ਸਾਡੀ ਨਹੀਂ ਆਣੀ?
ਹਾਂ, ਕਿਉਂ ਨਹੀਂ ਆਊਗੀ?
ਹਾਂ, ਅਸੀਂ ਆਪਣੇ ਭਰਾ ਦੇ ਨਾਲ।
ਸਾਰਿਆਂ ਨਾਲੋਂ ਵਧੀਆ ਮਿੱਠਾ। ਆਜੋ ਭੈਣ ਜੀ, ਇੱਧਰ ਪਿੱਛੇ ਨੂੰ ਹੋ ਜਾਓ। ਆਜੋ, ਫੋਟੋ ਖਿਚਾਓ। ਲਓ ਜਾਓ। ਆ ਜਾ ਬੇਟਾ, ਤੂੰ ਵੀ ਆ ਜਾ। ਬੇਟਾ ਆ ਜਾ, ਐਂ ਲੈ ਐਂ ਲੈ
ਰਾਣੀ।
ਆਪਣਾ ਨਵੀਂ ਕਿੱਥੇ ਹੈ? ਨਵੀਂ ਕਿੱਥੇ ਹੈ? ਆਜੋ ਆਜੋ ਆਜੋ। ਹਾਂ, ਨਵੀਂ ਖਿੱਚ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੰਜਾਬ ਦੇ ਲੋਕਾਂ ਨੂੰ ਔਰ ਖਾਸ ਕਰਕੇ ਖੰਨੇ ਦੇ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਹਾਂ ਔਰ ਖਾਸ ਅ, ਕਿ ਅੱਜ ਜਿਹੜਾ ਬਾਈ ਇਲੈਕਸ਼ਨ ਹੋ ਰਿਹਾ ਸੀ, ਜਿਹਦੇ ਪਿੱਛੇ ਕੱਲ ਪ੍ਰਤਾਪ ਸਿੰਘ ਬਾਜਵਾ, ਮੈਂ ਤੇ ਅ, ਕਾਂਗਰਸ ਦੇ ਸਾਥੀਆਂ ਨੇ, ਗੁਰਕੀਰਤ ਸਿੰਘ ਕੋਟਲੀ ਹਰਾਂ ਨੇ, ਲੱਖੇ ਹਰਾਂ ਨੇ, ਰਾਜੇ ਹਰਾਂ ਨੇ ਧਰਨਾ ਦਿੱਤਾ ਸੀ ਔਰ ਸਮੂਹ ਲੋਕਾਂ ਨੇ ਉਹ ਅੱਜ ਜਿਹੜਾ ਧਰਨਾ ਦਿੱਤਾ ਸੀ, ਕਿਉਂਕਿ ਮਸ਼ੀਨ ਤੋੜ ਦਿੱਤੀ ਗਈ ਸੀ, ਤਿੰਨਾਂ ਬੂਥਾਂ ਤੋਂ ਇੱਕ ਸੌ ਚਾਲੀ ਵੋਟਾਂ ਵੱਧ ਗਏ ਸਾਂ, ਚੌਧਰੀ ਸਾਹਿਬ ਜਿੱਤ ਰਹੇ ਸੀ, ਲੇਕਿਨ ਇੱਕ ਮਸ਼ੀਨ ਤੋੜ ਦਿੱਤੀ ਗਈ ਉੱਥੋਂ ਦੇ ਮੰਤਰੀ ਸਾਹਿਬ ਦੇ ਕਹਿਣ ਤੇ, ਤੇ ਉਹਦਾ ਪਰਚਾ ਵੀ ਕਿਸੇ ਤੇ ਦਰਜ ਨਹੀਂ ਕੀਤਾ ਜਾਣ ਬੁੱਝ ਕੇ। ਫਿਰ ਧਰਨਾ ਲਾਉਣਾ ਪਿਆ। ਧਰਨੇ ਤੋਂ ਬਾਅਦ ਪਤਾ ਲੱਗਿਆ ਕਿ ਬਿਨਾਂ ਬੇਨਾਮੀ ਇੱਕ ਐਫ ਆਈ ਆਰ ਲੌਂਚ ਹੋਈ, ਜਿਹਦਾ ਕੋਈ ਅਤਾ ਪਤਾ ਨਹੀਂ ਹੈ। ਦੁਬਾਰਾ ਅੱਜ ਰੀਅਲ ਪੋਲਿੰਗ ਹੋਈ ਇੱਕ ਬੂਥ ਤੇ ਔਰ ਲੋਕਾਂ ਨੇ ਮੈਂਡੇਟ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੇ ਚੌਧਰੀ ਸਾਹਿਬ ਨੂੰ ਦਿੱਤਾ, ਗੁਰਕੀਰਤ ਸਿੰਘ ਕੋਟਲੀ ਦੀ ਅਗਵਾਈ 'ਚ ਦਿੱਤਾ ਤੇ ਵੱਡੀਆਂ ਫਰਕ ਦੇ ਨਾਲ, ਯਾਨੀ ਕਿ ਮੇਰਾ ਖਿਆਲ ਲਗਭਗ ਦੋ ਸੌ ਤਰੇਹਠ ਵੋਟਾਂ ਦੇ ਫਰਕ ਦੇ ਨਾਲ ਅਸੀਂ ਖੰਨਾ ਦੀ ਬਾਈ ਇਲੈਕਸ਼ਨ ਜਿੱਤ ਗਏ ਹਾਂ। ਇਹ ਸੱਚਾਈ ਦੀ ਜਿੱਤ ਹੈ। ਇਹ ਮੈਨੂੰ ਉਹ ਕਹਾਣੀ ਯਾਦ ਆ ਰਹੀ ਹੈ, ਗੱਲ ਯਾਦ ਆ ਰਹੀ ਹੈ ਕਿ ਛਿੱਤਰ ਵੀ ਖਾਦੇ ਤੇ ਗੰਢੇ ਵੀ ਖਾਦੇ। ਇਸ ਤਰ੍ਹਾਂ ਦਾ ਘਟਨਾਕ੍ਰਮ ਅੱਜ ਆਮ ਆਦਮੀ ਪਾਰਟੀ ਨਾਲ ਵਾਪਰਿਆ। ਬਦਨਾਮੀ ਵੀ ਹੋਈ, ਲੋਕਾਂ ਨੂੰ ਚੰਗਾ ਵੀ ਨਹੀਂ ਲੱਗਿਆ, ਮਸ਼ੀਨਾਂ ਵੀ ਟੁੱਟੀਆਂ, ਲੋਕਾਂ ਨੂੰ ਖਰਾਬ ਵੀ ਕੀਤਾ ਔਰ ਅ, ਸੰਵਿਧਾਨ ਦੀਆਂ ਧੱਜੀਆਂ ਵੀ ਉਡਾਈਆਂ ਗਈਆਂ। ਔਰ ਇਹ ਗੱਲ ਹਮੇਸ਼ਾ ਆਉਣ ਵਾਲੇ ਸਮੇਂ 'ਚ ਖੰਨਾ ਦੇ ਲੋਕ ਚੇਤੇ ਰੱਖਣਗੇ, ਇਸ ਤਰ੍ਹਾਂ ਵੀ ਹੋਇਆ ਸੀ। ਸੋ ਕੱਲ ਜੋ ਕਹਿ ਕੇ ਆਏ ਸੀ ਉਸੇ ਹੋਇਆ। ਵਧਾਈ ਦੇਣੀ ਚਾਹੁੰਦਾ ਹੈ ਗੁਰਕੀਰਤ ਜੀ ਤੁਹਾਨੂੰ ਤੇ ਤੁਹਾਡੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੁਸੀਂ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਔਰ ਇਸ ਜਿੱਤ ਨੇ ਦੋ ਹਜ਼ਾਰ ਸਤਾਈ ਦਾ ਖੰਨੇ ਦਾ ਮੁੱਢ ਬੰਨ੍ਹਣਾ ਹੈ। ਮੁਬਾਰਕਾਂ ਤੁਹਾਨੂੰ।
ਚੋਣ ਹੋਈ ਆ ਦੋ ਨੰਬਰ ਵਾਰਡ ਦੀ,
ਇਹਦੇ 'ਚ ਕਾਂਗਰਸ ਪਾਰਟੀ ਦੀ ਬਹੁਤ ਭਾਰੀ ਲੀਡ ਨਾਲ ਜਿੱਤ ਹੋਈ ਹੈ। ਸਤਨਾਮ ਚੌਧਰੀ ਜੀ ਨੂੰ ਐਮਸੀ ਬਣਨ ਦਾ ਮੌਕਾ ਦਿੱਤਾ ਦੋ ਨੰਬਰ ਵਾਰਡ ਦੇ ਵਾਸੀਆਂ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਪੂਰੇ ਖੰਨੇ ਸ਼ਹਿਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਉਹ ਪਿਛਲੇ ਦਿਨਾਂ 'ਚ ਲੋਕਤੰਤਰ ਨੂੰ ਜੋ ਅ, ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੋਕਤੰਤਰ ਦਾ ਅ, ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ 'ਚ ਜਿਹੜਾ ਸੰਘਰਸ਼ ਕਾਂਗਰਸ ਪਾਰਟੀ ਨੇ ਲੜਿਆ ਔਰ ਉਹਦੇ 'ਚ ਖੰਨੇ ਦੇ ਲੋਕਾਂ ਨੇ ਵੱਧ ਚੜ੍ਹ ਕੇ ਸਾਥ ਦਿੱਤਾ ਔਰ ਅੱਜ ਸੱਚਾਈ ਦੀ ਜਿੱਤ ਹੋਈ ਆ, ਲੋਕਤੰਤਰ ਦੀ ਜਿੱਤ ਹੋਈ ਆ। ਤੋ ਇਹ ਜਿਹੜੀ ਜਿੱਤ ਆ, ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਹੋਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ। ਸਾਡਾ ਨਾਰਾ ਇੱਕੋ ਹੀ ਆ, ਵਿਕਾਸ ਦਾ, ਤਰੱਕੀ ਦਾ, ਖੁਸ਼ਹਾਲੀ ਦਾ, ਲੋਕਾਂ ਦੀ ਭਲਾਈ ਦਾ। ਪਰ ਜਿਹੜੀ ਨਕਾਰਾਤਮਕ ਰਾਜਨੀਤੀ ਹੋ ਰਹੀ ਸੀ, ਝੂਠ ਦੀ ਰਾਜਨੀਤੀ ਹੋ ਰਹੀ ਸੀ, ਦਬਾਅ ਦੀ ਰਾਜਨੀਤੀ, ਪ੍ਰੈਸ਼ਰ ਪੋਲਿਟਿਕਸ, ਲੋਕਾਂ ਨੂੰ ਡਰਾ ਧਮਕਾ ਕੇ ਅਹ, ਜਿਸ ਤਰੀਕੇ ਨਾਲ ਲੋਕਾਂ ਦੇ ਕਾਰੋਬਾਰ ਤੱਕ ਵੀ ਉਹਨਾਂ ਤੇ ਅੱਖ ਰੱਖੀ ਜਾ ਰਹੀ ਸੀਗੀ, ਇਹ ਝਾੜੂ ਪਾਰਟੀ ਤੋਂ ਇਹ ਕਦੇ ਵੀ ਇਹ ਗੱਲ ਅ, ਆਸ ਨਹੀਂ ਸੀ ਰੱਖੀ ਜਾ ਸਕਦੀ। ਪਰ ਇਹਨਾਂ ਨੇ ਤਿੰਨ ਸਾਲ ਦੇ ਅੰਦਰ ਤਰਨਪ੍ਰੀਤ ਸੌਂਦ ਔਰ ਉਹਨਾਂ ਦੇ ਜਿਹੜਾ ਗਰੋਹ ਬਣਿਆ, ਉਹਨਾਂ ਦਾ ਗੈਂਗ ਜਿਹੜਾ ਕੰਮ ਕਰ ਰਿਹਾ, ਔਰ ਜਿਹੜੇ ਲੋਕ ਝਾੜੂ ਪਾਰਟੀ ਦੇ ਵਿੱਚ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੀ ਚੋਣਾਂ 'ਚ ਪਾ- ਪਾਰਟੀ ਦੀ ਵੱਧ ਚੜ੍ਹ ਕੇ ਮਿਹਨਤ ਕਰਕੇ ਮਦਦ ਕੀਤੀ, ਅੱਜ ਉਹ ਸਾਰੇ ਹੀ ਘਰੇ ਬੈਠੇ ਨੇ। ਔਰ ਜਿਹੜਾ ਇਹ ਇੱਕ ਟੋਲਾ ਬ- ਤੁਰਿਆ ਫਿਰਦਾ, ਜਿਹਨੇ ਸੌਂਦ ਦੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਹੈ, ਉਹਨੂੰ ਇਹਨਾਂ ਤੋਂ ਇਲਾਵਾ ਕੋਈ ਹੋਰ ਦਿਖਾਈ ਨਹੀਂ ਦਿੰਦਾ। ਔਰ ਪਰਸੋਂ ਦੀ ਜਿਹੜੀ ਘਟਨਾ ਹੈਗੀ ਹੈ, ਜਿਸ ਤਰੀਕੇ ਨਾਲ ਲੋਕਤੰਤਰ ਨੂੰ ਲੈ ਕੇ ਕਾਲਾ ਦਿਨ, ਮੈਂ ਸਮਝਦਾ ਖੰਨੇ ਦੇ ਇਤਿਹਾਸ ਦੇ ਵਿੱਚ ਅੱਗੇ ਕਦੇ ਖੰਨੇ 'ਚ ਇਸ ਤਰ੍ਹਾਂ ਨਹੀਂ ਹੋਇਆ। ਅ, ਇੱਕ ਮਸ਼ੀਨ ਨੂੰ ਹੀ ਤੋੜ ਦਿੱਤਾ ਗਿਆ। ਇੱਕ ਜਿਹੜੀ ਇੱਕ ਰਿਜ਼ਲਟ ਆ ਰਿਹਾ ਸੀ, ਉਹਦਾ ਚੋਣ ਦਾ ਨਤੀਜਾ ਆ ਰਿਹਾ ਸੀ, ਉਹਦੇ 'ਚ ਵਿਘਨ ਪਾਉਣ ਦੀ ਕਿੱਡੀ ਵੱਡੀ ਕੋਸ਼ਿਸ਼ ਹੋਈ। ਔਰ ਇੱਕ ਪਾਸੇ ਚੋਰ ਔਰ ਇੱਕ ਪਾਸੇ ਕੋਤਵਾਲ ਨੂੰ ਹੀ ਜਿਵੇਂ ਡਾਂਟਣ ਵਾਲੀ ਗੱਲ ਹੋਈ ਪਈ ਆ ਕਿ ਨਾਲੇ ਤਾਂ ਚੋਰੀ, ਨਾਲੇ ਸੀਨਾ ਚੋਰੀ, ਔਰ ਵਨ ਸਾਈਡਡ ਜਿਹੜੀ ਇੱਕ ਅਨਨੋਨ ਐਫ ਆਈ ਆਰ ਹਜੇ ਤੱਕ ਦਰਜ ਹੋਈ ਹੈ। ਇਹਦਾ ਵਿਸ਼- ਜਿਹੜਾ ਹੈਗਾ ਅ, ਕਾਨੂੰਨ ਦਾ ਜਿਹੜਾ ਰਾਜ ਆ, ਉਹ ਅਸੀਂ ਸਥਾਪਿਤ ਕਰਾਂਗੇ ਔਰ ਇਨਸਾਫ ਜਿਹੜਾ ਉਹ ਅਸੀਂ ਲੈ ਕੇ ਦਵਾਂਗੇ। ਅਸੀਂ ਇਹ ਜਿਹੜੇ ਲੋਕ ਜਿਨ੍ਹਾਂ ਨੇ ਇਹ ਐਡੀ ਵੱਡੀ ਇੱਕ ਕ੍ਰਾਈਮ ਕੀਤਾ, ਅਸੀਂ ਉਹਨਾਂ ਨੂੰ ਜ਼ਰੂਰ ਸਜ਼ਾਵਾਂ ਦਿਵਾਵਾਂਗੇ। ਇਹ ਅਸੀਂ ਪ੍ਰਣ ਕਰਦੇ ਹਾਂ ਕਾਂਗਰਸ ਪਾਰਟੀ ਵਾਲੇ ਸਾਰੇ ਸਾਥੀ।
ਚੌਧਰੀ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਦੀ ਜਿੱਤ ਤੇ?
ਮੈਂ ਸਾਰੇ ਵਾਰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ।
Thank you.